ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ ਹੈ ਤੇ ਨੇੜੇ ਸ਼ਹਿਰ ਵੀ ਦੋਸਤੋ ਫਰੀਦਕੋਟ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ, ਜ਼ਿਆਦਾਤਰ ਦੋਸਤੋ ਕੱਟੀਆਂ ਝੋਟੀਆਂ ਆਉਂਦੀਆਂ। ਅੱਜ ਇਸ ਘਰ ਦੇ ਵਿੱਚੋਂ ਦੋਸਤੋ ਪੰਜ ਨਗ ਤੁਹਾਨੂੰ ਦਿਖਾਊਂਗਾ ਦੋਸਤੋ, ਨੀਲੀ ਰਾਵੀ ਨਸਲ ਦੀਆਂ ਸਾਰੀਆਂ ਇਹ ਕੱਟੀਆਂ ਹੋਣਗੀਆਂ, ਜਿਹਦੇ ਵਿੱਚ ਇੱਕ ਬੂਰੀ ਹੈ ਤੇ ਬਾਕੀ ਦੋਸਤੋ ਨੀਲੀ ਰਾਵੀ ਹੈ। ਠੀਕ ਹੈ ਜੀ। ਵੈਸੇ ਇਹ ਸਾਰੇ ਨਗ ਦੋਸਤੋ ਤੋਰ ਕੇ ਦੇਖਾਂਗੇ, ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ ਉਹਦੀ ਦੋਸਤੋ ਪ੍ਰੋਪਰ ਤਸੱਲੀ ਕਰ ਲਿਓ। ਠੀਕ ਹੈ, ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਹੈ, ਵਧੀਆ ਜੀ।
ਆਈ ਜਾਂਦੇ ਪਸ਼ੂ ਵਿਕਰੀ ਵਾਸਤੇ?
ਹਾਂਜੀ ਹਾਂਜੀ, ਫਿਰ ਆਫਰ ਲੈ ਕੇ ਆਇਆ ਇੱਕ ਜੀ। ਹਾਂਜੀ।
ਅੱਛਾ, ਠੀਕ ਹੈ, ਪਿੱਛੇ ਵੀ ਆਫਰ ਦਿੱਤੀ ਹੈ, ਵੈਗੇ ਸਾਰੇ ਪਸ਼ੂ?
ਹਾਂਜੀ ਹਾਂ, ਬੇਗੇ ਜੀ।
ਠੀਕ ਹੈ, ਕੀ ਆਫਰ ਹੈ?
ਆਫਰ ਜੀ, ਪੰਜੇ ਖਰੀਦੂਗਾ ਸੌ ਕਿਲੋਮੀਟਰ ਫ੍ਰੀ ਹੈ।
ਅੱਛਾ
ਜੇ ਤਿੰਨ ਖਰੀਦੂਗਾ ਫਿਰ ਪੰਜਾਹ ਕਿਲੋਮੀਟਰ।
ਅੱਛਾ, ਜੇ ਇਕੱਠੀਆਂ ਪੰਜੇ ਇਕੱਠੀਆਂ ਲੈਣੀਆਂ ਤਾਂ ਸੌ ਕਿਲੋਮੀਟਰ ਘੇਰੇ ਦੇ ਵਿੱਚ ਪਹੁੰਚ ਫ੍ਰੀ ਹੈ, ਤੇ ਜੇ ਤਿੰਨ ਲੈਣੀਆਂ ਤਾਂ ਪੰਜਾਹ ਕਿਲੋਮੀਟਰ ਦੇ ਘੇਰੇ।
ਹਾਂ ਹਾਂਜੀ, ਪੰਜਾਹ ਕਿਲੋਮੀਟਰ
ਠੀਕ ਹੈ। ਅੱਛਾ, ਕਿਹੜੀ ਤੋਂ ਕਿੱਧਰਲੇ ਪਾਸਿਓਂ ਸ਼ੁਰੂ ਕਰੀਏ?
ਜਿੱਤ ਮਰਜ਼ੀ ਕਰ ਲਓ ਜੀ, ਇੱਧਰ ਨੂੰ ਕਰ ਲਓ।
ਇੱਧਰਲੇ ਪਾਸੇ। ਕੀ ਟਾਈਮ ਦੀ ਹੋਊਗੀ ਇਹ ਕੱਟੀ?
ਇਹ ਹੈਗੀ ਦਸ ਗਿਆਰਾਂ ਮਹੀਨਿਆਂ ਚ ਜੀ।
ਦਸ ਗਿਆਰਾਂ ਮਹੀਨੇ ਦੀ। ਖੋਲ ਲਈ, ਉਧਰ ਨੂੰ ਮਾੜੀ ਜੀ ਤੋਰਨੀ। ਦੋਸਤੋ ਨਾਗ ਸਾਰੇ ਹੀ ਤੋਰ ਲਾਂਗੇ। ਠੀਕ ਹੈ ਜੀ। ਇਹ ਦੋਸਤੋ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਉਣਾ, ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਆ, ਅੱਖਾਂ ਉੱਖਾਂ ਤੇ ਫੇਸ ਵਾਲਾ ਪਟਾ ਸੋਹਣਾ ਇਸ ਕੱਟੀ ਦਾ। ਠੀਕ ਹੈ, ਦਸ ਗਿਆਰਾਂ ਮਹੀਨੇ ਉਮਰ ਹੈ ਤੇ ਉਮਰ ਦੇ ਹਿਸਾਬ ਨਾਲ ਕੱਦ ਕੱਦ ਸੋਹਣਾ ਤੇ ਥੋੜੀ ਜਿਹੀ ਘੱਟ ਸੰਵੀ ਹੈ, ਜੇ ਸਾਂਭ ਗਈ ਤਾਂ ਝੋਟੀ ਇਹ ਬਹੁਤ ਸੋਹਣੀ ਤਿਆਰ ਹੋਣੀ ਹੈ। ਠੀਕ ਹੈ, ਥਣ ਦੋਸਤੋ ਬਹੁਤ ਸੋਹਣੇ ਆ ਇਸ ਕੱਟੀ ਨੂੰ, ਚਾਰ ਨਿਖੜਵੇ ਹੋਣਗੇ ਜੀ। ਇਹ ਆ ਲਓ ਦੋਸਤੋ ਥਣ ਦਾ ਸਾਈਜ਼ ਤੇ ਝੋਲੀ ਥਣਾਂ ਦੇ ਵਿੱਚ ਚੰਗੀ ਹੈ। ਇਹ ਪਹਿਲੇ ਨੰਬਰ ਤੇ ਕੱਟੀ ਦੋਸਤੋ ਦਿਖਾ ਰਿਹਾ। ਰੇਟ ਰੂਟ ਬਾਈ ਕੀ ਸੋਚੇ ਇਹਨਾਂ ਦੇ?
ਰੇਟ ਫੋਨ ਤੇ ਜੀ।
ਫੋਨ ਤੇ ਕਰਨੇ ਆ ਸਾਰੀਆਂ ਦੇ?
ਖਾਂਚੀ ਲੈ ਸਾਰੀਆਂ ਦੇ ਜੀ, ਅੱਗੇ ਫੋਨ ਤੇ ਕਰਦੇ ਹਾਂ ਜੀ।
ਅੱਛਾ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ ਸਾਰੀਆਂ ਕੱਟੀਆਂ ਦੇ।
ਹਾਂਜੀ ਹਾਂਜੀ ਹਾਂਜੀ।
ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਹੈ, ਦਸ ਗਿਆਰਾਂ ਮਹੀਨੇ ਉਮਰ ਹੈ। ਠੀਕ ਹੈ, ਤੇ ਬਾਕੀ ਸੋਹਣੀ ਹੈ ਕੱਟੀ, ਸਾਂਭਣ ਵਾਲੀ ਹੈ। ਇੱਕ ਪਰਾਂ ਖੜੀ ਹੈ ਜਿਹੜੀ ਕੱਟੀ, ਇਹ ਕਿੰਨੇ ਟਾਈਮ ਦੀ ਹੋਊਗੀ? ਖੋਲਣੀ ਇਹਨੂੰ ਵੀ ਤੋੜ ਦਿੰਦੇ।
ਇਹ ਜੀ ਸਵਾ ਕੁ ਸਾਲ ਦੀ ਹੈ ਜੀ।
ਹਾਂ, ਸਵਾ ਸਾਲ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਮਾਰਕਿੰਗ ਇਹਦੇ ਵੀ ਬਿਲਕੁਲ ਜਾਇਜ਼ ਹੀ ਹੋਊਗੀ।
ਹਾਂ,
ਠੀਕ ਹੈ ਜੀ, ਬਾਕੀ ਅੱਖਾਂ ਉੱਖਾਂ ਤੁਸੀਂ ਚੈੱਕ ਕਰ ਸਕਦੇ ਹੋ, ਸਿੰਗ ਗਲਾਈ ਦੇ ਵਿੱਚ ਹੈ। ਐਨੂੰ ਤੋੜਦੀ। ਸਵਾ ਸਾਲ ਦੋਸਤੋ ਉਮਰ ਹੈ, ਉਮਰ ਦੇ ਹਿਸਾਬ ਨਾਲ ਕੱਦ ਕਾਠ ਸੋਹਣਾ ਇਹਦਾ। ਠੀਕ ਹੈ, ਤੇ ਰੰਗ ਵੀ ਸੋਹਣਾ, ਬਲੈਕ ਜਿਹਾ ਸਾਰਾ ਰੰਗ ਇਹਦਾ। ਠੀਕ ਹੈ ਜੀ। ਇਹ ਦੋਸਤੋ ਤੁਹਾਨੂੰ ਦੂਜੇ ਨੰਬਰ ਤੇ ਦਿਖਾ ਰਿਹਾ ਜੀ, ਅੱਖਾਂ ਦੋਵੇਂ ਵਾਈਟ। ਠੀਕ ਹੈ ਜੀ, ਸਿੰਗ ਗਲਾਈ ਦੇ ਵਿੱਚ। ਲੈ ਚੱਲ ਬਾਈ। ਇਹ ਆ ਲਓ ਦੋਸਤੋ, ਉਮਰ ਦੇ ਹਿਸਾਬ ਨਾਲ ਸੰਵੀ ਚੰਗੀ ਹੈ ਤੇ ਕੱਦ ਵੀ ਸੋਹਣਾ ਇਹਦਾ। ਥਣ ਦੋਸਤੋ ਇਹਨੂੰ ਵੀ ਚਾਰ ਨਿਖੜਵੇ ਹੋਣਗੇ ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਆ ਲਓ ਦੋਸਤੋ ਥਣ ਨਿਖੜਵੇ ਜੀ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਹੈ। ਇਧਰੋਂ ਦੋਸਤੋ ਇਹ ਤੀਜੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਉਣਾ, ਇਹ ਵੀ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਆ, ਕੱਟੀ ਸੋਹਣੀ ਹੈ। ਇਹ ਕਿੰਨੇ ਕੁ ਟਾਈਮ ਦੀ ਹੋਣੀ ਹੈ ਬਾਈ?
ਇਹ ਸਾਲ ਦੀ ਹੈ ਜੀ।
ਖੋਲ ਲੈ ਇਹਨੂੰ ਵੀ। ਦੋਸਤੋ ਤਕਰੀਬਨ ਇੱਕ ਸਾਲ ਉਮਰ, ਠੀਕ ਹੈ ਜੀ। ਮਾਰਕਿੰਗ ਤੁਸੀਂ ਆਪ ਚੈੱਕ ਕਰ ਸਕਦੇ ਹੋ, ਸਿੰਗ ਸੁੰਗ ਗਲਾਈ ਦੇ ਵਿੱਚ।
ਇਹਨੂੰ ਤੋਰ ਦੇ। ਇਹ ਆ ਲਓ ਦੋਸਤੋ, ਠੀਕ ਹੈ ਜੀ। ਇੱਕ ਸਾਲ ਉਮਰ ਹੈ ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਠੀਕ ਹੈ, ਪਟਾ ਸੋਹਣਾ ਤੇ ਅੱਖਾਂ ਦੋਵੇਂ ਵਾਈਟ, ਠੀਕ ਹੈ। ਸਿੰਗ ਗਲਾਈ ਦੇ ਵਿੱਚ ਕਾਫੀ ਕਰ ਲਿਆ, ਉਮਰ ਦੇ ਹਿਸਾਬ ਨਾਲ ਦੋਸਤੋ ਗੋਲ ਕਰ ਜਾਣਾ। ਬਾਕੀ ਪੁੜੇ ਪੜੇ ਐਨ ਬਿਲਕੁਲ ਚੱਕਵਿਆਂ ਦੀ ਹੋਊਗੀ ਦੋਸਤੋ। ਥਣ ਇਸ ਕੱਟੀ ਨੂੰ ਵੀ ਚਾਰ ਨਿਖੜਵੇਂ ਹੋਣਗੇ। ਵੈਸੇ ਇਹ ਕੱਟੀ ਬਹੁਤ ਜ਼ਿਆਦਾ ਸੀਲ ਸਾਊ ਆ, ਜਦੋਂ ਵੀ ਮਾੜਾ ਜਿਹਾ ਵੀ ਹੱਥ ਲਾਉਣੇ ਤਾਂ ਦੋਸਤੋ ਪੂਛ ਚੱਕ ਕੇ ਖੜ ਜਾਂਦੀ ਹੈ। ਇਹ ਤੀਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇੱਕ ਪਰਾਂ ਜਿਹੜੀ ਚੌਥੇ ਨੰਬਰ ਤੇ ਕੱਟੀ ਖੜੀ ਹੈ, ਕਿੰਨੇ ਟਾਈਮ ਦੀ ਹੋਊਗੀ ਬਈ ਇਹ?
ਹਾਂਜੀ, ਇਹ ਸਾਲ ਦੀ ਹੈ ਜੀ।
ਕਿੰਨੇ ਟਾਈਮ ਦੀ? ਇਹ ਵੀ ਸਾਲ ਦੀ। ਲੈ ਆ ਇਹਨੂੰ। ਲਓ ਦੋਸਤੋ, ਤਕਰੀਬਨ ਇਹ ਵੀ ਇੱਕ ਸਾਲ ਉਮਰ ਇਸ ਕੱਟੀ ਦੀ, ਠੀਕ ਹੈ। ਸਿੰਗ ਸੁੰਗ ਵੈਸੇ ਗਲਾਈ ਦੇ ਵਿੱਚ ਕਰਦੀ ਆਉਂਦੀ ਹੈ, ਠੀਕ ਹੈ। ਅੱਖਾਂ ਦੇ ਵਿੱਚ ਦੋਸਤੋ ਨਿਸ਼ਾਨ ਆ ਦੋਵੇਂ ਅੱਖਾਂ ਦੇ ਵਿੱਚ, ਤੇ ਵੈਸੇ ਇਹ ਸਾਰੀ ਮਾਰਕਿੰਗ ਦੇ ਵਿੱਚ ਆ। ਚਾਰੇ ਪੈਰਾਂ ਤੇ ਦੋਸਤੋ ਪ੍ਰੋਪਰ ਮਾਰਕਿੰਗ ਹੋਊਗੀ। ਕੱਦ ਕਾਠ ਉਮਰ ਦੇ ਹਿਸਾਬ ਨਾਲ ਸੋਹਣਾ, ਠੀਕ ਹੈ। ਤੇ ਬਾਕੀ ਅੱਖਾਂ ਦੇ ਵਿੱਚ ਜਵਾਬ ਹੈਗੇ। ਇਹ ਦੋਸਤੋ ਚੌਥੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ, ਉਮਰੋਂ ਇੱਕ ਸਾਲ ਹੈ ਤੇ ਰੇਟ ਦੋਸਤੋ ਇਹਦਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਥਣ ਇਦਾਂ ਸਾਰੀਆਂ ਕੱਟੀਆਂ ਨੂੰ ਦੋਸਤੋ ਸਾਫ਼ ਸੁਥਰੇ ਹੋਣਗੇ, ਕਿਉਂਕਿ ਵੀਰ ਹੋਣੀ ਆਪ ਵੀ ਪੂਰੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਦੇ ਆ। ਇਹ ਤੁਹਾਨੂੰ ਚੌਥੇ ਨੰਬਰ ਤੇ ਦੋਸਤੋ ਦਿਖਾਈ ਆ। ਇਸ ਤੋਂ ਇਲਾਵਾ ਦੋਸਤੋ ਇੱਕ ਬੂਰੀ ਝੋਟੀ ਆ ਬਾਈ ਕੋਲੇ, ਤੇ ਕਿੰਨੇ ਕੁ ਟਾਈਮ ਦੀ ਹੋਣੀ ਬਾਈ ਬੂਰੀ?
ਇਹ ਡੇਢ ਸਾਲ ਦੀ ਹੈ ਜੀ।
ਖੋਲ ਲਿਆ ਇਹਨੂੰ ਵੀ। ਇਹ ਦੋਸਤੋ ਲਾਲ ਬੂਰੀ ਆ, ਸਿੰਗ ਸੁੰਗ ਗਲਾਈ ਦੇ ਵਿੱਚ ਕਰਦੀ ਆਉਂਦੀ ਹੈ, ਡੇਢ ਸਾਲ ਉਮਰ ਹੈ। ਸਿੰਗ ਦੋਸਤੋ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ, ਠੀਕ ਹੈ। ਲੈ ਆ ਬਾਈ ਮਾੜੀ ਜੀ ਬਾਹਰ ਇਹਨੂੰ ਵੀ। ਰੰਗ ਦੋਸਤੋ ਲਾਲ ਬੂਰਾ ਰੰਗ ਇਸ ਝੋਟੀ ਦਾ। ਇਹ ਦੋਸਤੋ ਪੰਜਵੇਂ ਨੰਬਰ ਤੇ ਤੁਹਾਨੂੰ ਦਿਖਾ ਰਿਹਾ, ਉਮਰੋਂ ਡੇਢ ਸਾਲ ਹੈ, ਠੀਕ ਹੈ। ਤੇ ਕੱਟੀ ਇਹ ਵੀ ਸੋਹਣੀ ਹੈ, ਰੰਗ ਰੁੰਗ ਸੋਹਣਾ, ਸਾਂਭਣ ਵਾਲੀ ਹੈ। ਜਦੋਂ ਸਾਂਭ ਗਈ ਝੋਟੀ ਇਹ ਵੀ ਦੋਸਤੋ ਤਿਆਰ ਸੋਹਣੀ ਹੋ ਜਾਣੀ ਹੈ। ਲੈ ਚੱਲ ਬਾਈ। ਰੰਗ ਦੋਸਤੋ ਲਾਲ ਬੂਰਾ ਜਿਹਾ ਰੰਗ ਇਸ ਝੋਟੀ ਦਾ, ਇਹ ਤੁਹਾਨੂੰ ਪੰਜਵੇਂ ਨੰਬਰ ਤੇ ਦਿਖਾ ਰਿਹਾ ਦੋਸਤੋ। ਉਮਰੋਂ ਡੇਢ ਸਾਲ ਹੈ ਤੇ ਰੇਟ ਇਸ ਝੋਟੀ ਦਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਵੈਸੇ ਇਹ ਦੋਸਤੋ ਪੰਜੇ ਨਗ ਤੁਹਾਨੂੰ ਦਿਖਾਤੇ ਆ ਜੀ, ਠੀਕ ਹੈ ਜੀ। ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਦੋਸਤੋ ਜਚੇ ਉਹਦੀ ਪ੍ਰੋਪਰ ਤਸੱਲੀ ਕਰ ਲਿਓ, ਠੀਕ ਹੈ। ਰੇਟ ਸਾਰੀਆਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇੱਕ ਤੋਂ ਲੈ ਕੇ ਪੰਜ ਨੰਬਰ ਤੱਕ ਝੋਟੀਆਂ ਤੁਹਾਨੂੰ ਦਿਖਾਤੀਆਂ, ਨੰਬਰ ਵਾਈਜ਼ ਤੁਸੀਂ ਬਾਈ ਤੋਂ ਪੁੱਛ ਲੈਣਾ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ ਬਾਈ।